ਰਿਸ਼ਤਾ, ਇਹ ਸ਼ਬਦ ਸੁਣਨ ਵਿੱਚ ਸਧਾਰਨ ਲੱਗਦਾ ਹੈ, ਪਰ ਇਸ ਦੀ ਗਹਿਰਾਈ ਅਤੇ ਅਹਿਮੀਅਤ ਅਣਮੁੱਲ ਹੈ। ਰਿਸ਼ਤੇ ਮਨੁੱਖ ਦੀ ਜੀਵਨ ਦੀ ਰੀੜ੍ਹ ਦੀ ਹੱਡੀ ਵਾਂਗ ਹੁੰਦੇ ਨੇ। ਮਾਪੇ, ਭੈਣ-ਭਰਾ, ਦੋਸਤ, ਜੀਵਨ ਸਾਥੀ, ਅਧਿਆਪਕ ਜਾਂ ਸਾਥੀ, ਹਰ ਰਿਸ਼ਤਾ ਆਪਣੀ ਥਾਂ ਤੇ ਵਧੀਆ ਹੁੰਦਾ ਹੈ। ਪਰ ਅੱਜਕੱਲ੍ਹ ਦੇ ਦੌਰ ਵਿੱਚ ਜਿੱਥੇ ਜੀਵਨ ਦੀ ਰਫ਼ਤਾਰ ਬਹੁਤ ਤੇਜ਼ ਹੈ, ਉੱਥੇ ਰਿਸ਼ਤੇ ਕੱਚੇ ਧਾਗਿਆਂ ਵਰਗੇ ਹੋ ਗਏ ਹਨ। ਥੋੜ੍ਹਾ ਜਿਹਾ ਤਣਾਅ ਵੀ ਹੋਵੇ ਤਾਂ ਧਾਗਾ ਟੁੱਟ ਜਾਂਦਾ ਹੈ। ਇਹ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਮੁੱਖ ਗੱਲਾਂ ਦੀ ਜੋ ਰਿਸ਼ਤਿਆਂ ਨੂੰ ਮਜ਼ਬੂਤ, ਲੰਮੇ ਸਮੇਂ ਲਈ ਕਾਇਮ ਅਤੇ ਖੁਸ਼ਹਾਲ ਰੱਖਣ 'ਚ ਮਦਦ ਕਰਨਗੀਆਂ। ਸਭ ਤੋਂ ਪਹਿਲਾ ਨੰਬਰ ਆ ਭਰੋਸਾ। ਭਰੋਸਾ ਹਰ ਰਿਸ਼ਤੇ ਦੀ ਨੀਂਹ ਹੁੰਦਾ ਹੈ। ਭਰੋਸਾ ਕਿਸੇ ਵੀ ਰਿਸ਼ਤੇ ਦੀ ਮੁੱਢਲੀ ਲੋੜ ਹੈ। ਜਿੱਥੇ ਭਰੋਸਾ ਹੈ, ਉੱਥੇ ਪਿਆਰ, ਸਮਝਦਾਰੀ ਅਤੇ ਸਮਰਥਨ ਆਪਣੇ ਆਪ ਆ ਜਾਂਦਾ ਹੈ। ਜੇ ਰਿਸ਼ਤੇ ਵਿੱਚ ਸ਼ੱਕ ਦੀ ਚਿੰਗਾਰੀ ਪੈਦਾ ਹੋ ਜਾਵੇ ਤਾਂ ਉਹ ਰਿਸ਼ਤਾ ਲੰਬਾ ਸਮਾਂ ਨਹੀਂ ਚੱਲਦਾ। ਉਦਾਹਰਨ ਦੇ ਤੌਰ ਤੇ ਜਿਵੇਂ ਇੱਕ ਪਤੀ-ਪਤਨੀ ਦੇ ਰਿਸ਼ਤੇ ਵਿੱਚ ਜੇ ਪਤੀ ਘਰ ਦੇਰ ਨਾਲ ਆਉਂਦਾ ਹੈ ਤੇ ਪਤਨੀ ਉਸ ਤੇ ਸ਼ੱਕ ਕਰਦੀ ਰਹੇ ਬਿਨਾਂ ਪੁੱਛੇ ਸਮਝੇ, ਤਾਂ ਰਿਸ਼ਤਾ ਹੌਲੀ-ਹੌਲੀ ਵਿਗੜਨ ਲੱਗ ਪੈਂਦਾ ਹੈ। ਦੂਜਾ ਨੰਬਰ, ਖੁੱਲ੍ਹ ਕੇ ਗੱਲਾਂ ਕਰਨੀਆਂ। ਕਈ ਵਾਰ ਅਸੀਂ ਸੋਚਦੇ ਹਾਂ ਕਿ ਦੂਜਾ ਬੰਦਾ ਸਾਡੀਆਂ ਅੰਦਰਲੀਆਂ ਗੱਲਾਂ ਆਪਣੇ ਆਪ ਸਮਝ ਜਾਵੇ, ਪਰ ਅਸਲ 'ਚ ਦਿਲੀ ਗੱਲ ਨਾ ਕੀਤੀ ਜਾਵੇ ਤਾਂ ਗਲਤਫਹਿਮੀਆਂ ਹੋ ਜਾਂਦੀਆਂ ਹਨ। ਇਸ ਲਈ ਸਾਨੂੰ ਗੱਲਾਂ ਨੂੰ ਦਿਲ ਵਿੱਚ ਰੱਖਣ ਦੀ ਬਜਾਏ ਸ਼ਾਂਤੀ ਨਾਲ ਸਾਂਝਾ ਕਰੋ। ਤੂੰ ਹਮੇਸ਼ਾ ਜਾਂ ਤੂੰ ਕਦੇ ਵੀ ਨਹੀਂ ਵਰਗੀਆਂ ਨਕਾਰਾਤਮਕ ਲਾਈਨਾਂ ਤੋਂ ਬਚਣਾ ਚਾਹੀਦਾ ਹੈ। ਸੁਣਨਾ ਵੀ ਸਿੱਖੋ, ਸਿਰਫ ਗੱਲਾਂ ਕਰਨੀਆਂ ਹੀ ਨਾ। ਰਿਸ਼ਤੇ ਨੂੰ ਜਿੰਦਾ ਰੱਖਣ ਲਈ ਇੱਕ ਦੂਜੇ ਨੂੰ ਸਮਾਂ ਜ਼ਰੂਰ ਦਿਓ। ਆਪਣੇ ਕਰੀਅਰ, ਫੋਨ, ਟੀਵੀ ਜਾਂ ਹੋਰ ਕੰਮਾਂ 'ਚ ਇੰਨਾ ਵਿਅਸਤ ਨਾ ਹੋ ਜਾਓ ਕਿ ਤੁਹਾਡੇ ਆਪਣੇ ਲੋਕ ਆਪਣੇ ਬਣੇ ਨਾ ਰਹਿਣ। ਹਰ ਰਿਸ਼ਤਾ ਇੱਕ ਛੋਟੇ ਜਿਹੇ ਬੂਟੇ ਵਾਂਗ ਹੁੰਦਾ ਹੈ, ਜੇ ਸਮੇਂ-ਸਮੇਂ ਤੇ ਪਾਣੀ ਨਾ ਦਿੱਤਾ ਜਾਵੇ ਤਾਂ ਉਹ ਮੁਰਝਾ ਜਾਂਦਾ ਹੈ। ਇਸ ਲਈ ਹਫ਼ਤੇ ਵਿੱਚ ਇੱਕ ਵਾਰ ਫੈਮਿਲੀ ਨਾਲ ਖਾਸ ਸਮਾਂ ਬਿਤਾਓ। ਦੋਸਤ ਜਾਂ ਜੀਵਨ ਸਾਥੀ ਨਾਲ ਨੋ ਮੋਬਾਈਲ ਟਾਈਮ ਰੱਖੋ। ਬੱਚਿਆਂ ਲਈ ਕੁਆਲਿਟੀ ਟਾਈਮ ਹੋਣਾ ਚਾਹੀਦਾ ਹੈ, ਕੇਵਲ ਸਮੇਂ ਦੀ ਮਾਤਰਾ ਨਹੀਂ। ਮਾਫ਼ ਕਰਨਾ ਸਿੱਖੋ। ਰਿਸ਼ਤੇ ਪਰਫੈਕਟ ਨਹੀਂ ਹੁੰਦੇ। ਕੋਈ ਵੀ ਇਨਸਾਨ ਪੂਰਾ ਨਹੀਂ ਹੁੰਦਾ। ਹਰ ਰਿਸ਼ਤੇ ਵਿੱਚ ਕਦੇ ਨਾ ਕਦੇ ਗਲਤੀਆਂ ਹੋ ਜਾਂਦੀਆਂ ਹਨ, ਪਰ ਜੇ ਅਸੀਂ ਉਹ ਗਲਤੀਆਂ ਆਪਣੇ ਦਿਲ ਵਿੱਚ ਰੱਖ ਲਈਏ ਤਾਂ ਉਹ ਰਿਸ਼ਤਾ ਅੰਦਰੋਂ ਅੰਦਰੀ ਖਤਮ ਹੋਣ ਲੱਗ ਪੈਂਦਾ ਹੈ। ਇਸ ਲਈ ਇੱਕ ਦੂਜੇ ਨੂੰ ਮਾਫ਼ ਕਰਨਾ ਸਿੱਖੋ। ਇਹਦੇ ਨਾਲ ਦਿਲ ਹਲਕਾ ਹੁੰਦਾ ਹੈ, ਨਵੀਂ ਸ਼ੁਰੂਆਤ ਦਾ ਮੌਕਾ ਮਿਲਦਾ ਹੈ। ਸਾਨੂੰ ਯਾਦ ਆਉਂਦਾ ਹੈ ਕਿ ਅਸੀਂ ਵੀ ਗਲਤ ਹੋ ਸਕਦੇ ਹਾਂ। ਸਮਝੌਤਾ ਕਰਨਾ ਸਿੱਖੋ। ਜਿੱਤ ਹਮੇਸ਼ਾ ਹਾਰਨ ਨਾਲ ਨਹੀਂ ਹੁੰਦੀ। ਕਈ ਵਾਰ ਰਿਸ਼ਤੇ ਦੀ ਭਲਾਈ ਲਈ ਥੋੜ੍ਹਾ-ਥੋੜ੍ਹਾ ਝੁਕਣਾ ਵੀ ਪੈਂਦਾ ਹੈ। ਇਸ ਲਈ ਕਮਜ਼ੋਰੀ ਨਾ ਸਮਝੋ, ਇਹ ਸਮਝਦਾਰੀ ਹੈ। ਜਿੱਥੇ ਦੋ ਲੋਕ ਆਪਣੇ ਅਹੰਕਾਰ ਨੂੰ ਪਾਸੇ ਰੱਖ ਕੇ ਰਿਸ਼ਤੇ ਦੀ ਖਾਤਰ ਝੁਕਦੇ ਹਨ, ਉੱਥੇ ਪਿਆਰ ਖਿੜਦਾ ਹੈ। ਸਮਝਦਾਰੀ ਨਾਲ ਗੁੱਸੇ ਤੇ ਕਾਬੂ ਕਰਨਾ ਸਿੱਖੋ, ਕਿਉਂਕਿ ਹਰ ਰਿਸ਼ਤੇ ਵਿੱਚ ਝਗੜੇ ਹੁੰਦੇ ਹਨ, ਪਰ ਗੁੱਸੇ ਵਿੱਚ ਕਿਹਾ ਗਿਆ ਇੱਕ ਬੁਰਾ ਸ਼ਬਦ ਸਾਰੀ ਰਿਸ਼ਤੇਦਾਰੀ ਨੂੰ ਹਿਲਾ ਸਕਦਾ ਹੈ।
ਗੁੱਸਾ ਆਉਣਾ ਕੁਦਰਤੀ ਹੈ, ਪਰ ਉਸ ਨੂੰ ਕਿਵੇਂ ਹੰਢਾਉਣਾ ਹੈ, ਇਹ ਕਲਾ ਹੈ। ਗੁੱਸੇ ਦੇ ਸਮੇਂ ਚੁੱਪ ਰਹੋ, ਇੱਕ ਦੂਜੇ ਨੂੰ ਬੁਰਾ ਭਲਾ ਕਹਿਣਾ ਬੰਦ ਕਰ ਦਿਓ, ਪਾਣੀ ਪੀਓ ਤੇ ਸ਼ਾਂਤ ਰਹਿਣਾ ਸਿੱਖੋ। ਛੋਟੀਆਂ-ਛੋਟੀਆਂ ਗੱਲਾਂ ਵਿੱਚੋਂ ਖੁਸ਼ੀ ਲੱਭਣੀ ਸਿੱਖੋ। ਕਈ ਵਾਰ ਅਸੀਂ ਵੱਡੀਆਂ ਖੁਸ਼ੀਆਂ ਦੀ ਉਡੀਕ ਕਰਦੇ ਹਾਂ, ਜਿਵੇਂ ਵਿਆਹ, ਬੱਚਾ, ਨੌਕਰੀ ਆਦਿ। ਪਰ ਰਿਸ਼ਤੇ ਛੋਟੀਆਂ-ਛੋਟੀਆਂ ਗੱਲਾਂ ਵਿੱਚ ਜ਼ਿਆਦਾ ਮਜ਼ਬੂਤ ਹੁੰਦੇ ਨੇ, ਜਿਵੇਂ ਇੱਕ ਦੂਜੇ ਲਈ ਚਾਹ ਬਣਾਉਣਾ, ਸਰਪ੍ਰਾਈਜ਼ ਨੋਟ ਲਿਖਣਾ, ਇੱਕ ਛੋਟਾ ਜਿਹਾ ਤੋਹਫ਼ਾ ਦੇਣਾ, ਦਿਲੋਂ ਕੀਤੀ ਗਈ ਤਾਰੀਫ਼। ਜਿਵੇਂ ਇੱਕ ਪੌਦੇ ਨੂੰ ਰੋਜ਼ ਪਾਣੀ ਚਾਹੀਦਾ ਹੈ, ਉਸੇ ਤਰ੍ਹਾਂ ਰਿਸ਼ਤੇ ਨੂੰ ਵੀ ਪਿਆਰ, ਮਿਹਨਤ, ਸਮਾਂ ਅਤੇ ਸਤਿਕਾਰ ਚਾਹੀਦਾ ਹੈ। ਜੇ ਸੋਚੀਏ ਕਿ ਇੱਕ ਵਾਰ ਵਿਆਹ ਹੋ ਗਿਆ ਜਾਂ ਦੋਸਤੀ ਬਣ ਗਈ ਤਾਂ ਹੁਣ ਸਾਰੀ ਉਮਰ ਖੁਦ ਬੋ ਖੁਦ ਪੂਰੀ ਹੋ ਜਾਵੇਗੀ, ਤਾਂ ਇਹ ਗਲਤਫਹਿਮੀ ਹੈ। ਕਈ ਵਾਰ ਰਿਸ਼ਤੇ ਇਹਨਾਂ ਕਰਕੇ ਟੁੱਟਦੇ ਹਨ, ਅਸੀਂ ਦੂਜੇ ਤੋਂ ਬਹੁਤ ਜ਼ਿਆਦਾ ਉਮੀਦ ਰੱਖਣ ਲੱਗ ਪੈਂਦੇ ਹਾਂ। ਉਮੀਦ ਹੋਣੀ ਚਾਹੀਦੀ ਹੈ, ਪਰ ਹੱਦ ਤੋਂ ਵੱਧ ਨਹੀਂ। ਜੋ ਆਪ ਨਹੀਂ ਕਰ ਸਕਦੇ, ਉਹ ਦੂਜੇ ਤੋਂ ਵੀ ਨਾ ਮੰਗੋ। ਕਈ ਵਾਰ ਅਸੀਂ ਦੂਜਿਆਂ ਨੂੰ ਆਪਣੇ ਨਿਯਮਾਂ, ਧਰਮਾਂ, ਸੋਚਾਂ ਅਤੇ ਰੀਤਾਂ ਦੇ ਢਾਂਚੇ 'ਚ ਫਿੱਟ ਕਰਨਾ ਚਾਹੁੰਦੇ ਹਾਂ। ਰਿਸ਼ਤਾ ਬਣਾਉਣਾ, ਕਿਸੇ ਨੂੰ ਆਪਣਾ ਬਣਾਉਣਾ, ਇਹ ਫਿਰ ਉਹ ਬੰਦੇ ਦੀ ਆਜ਼ਾਦੀ ਨੂੰ ਸਵੀਕਾਰ ਕਰਨ ਦੀ ਕਲਾ ਹੈ। ਰਿਸ਼ਤੇ ਬਣਾਉਣ ਲਈ ਸਿਰਫ ਪਿਆਰ ਨਹੀਂ, ਬਲਕਿ ਸਮਝ, ਮਿਹਨਤ, ਸਮਾਂ, ਭਰੋਸਾ ਅਤੇ ਸਹਿਣਸ਼ੀਲਤਾ ਦੀ ਵੀ ਲੋੜ ਹੁੰਦੀ ਹੈ। ਕਦੇ ਵੀ ਕਿਸੇ ਰਿਸ਼ਤੇ ਨੂੰ ਛੋਟੀ ਗਲਤਫਹਿਮੀ ਵਿੱਚ ਖਤਮ ਨਾ ਕਰੋ। ਇੱਕ ਵਾਰ ਟੁੱਟਿਆ ਰਿਸ਼ਤਾ ਚਾਹੇ ਜੋ ਮਰਜ਼ੀ ਕਰ ਲਵੋ, ਮੁੜ ਪੁਰਾਣਾ ਨਹੀਂ ਹੁੰਦਾ। ਅਖੀਰ ਵਿੱਚ ਮੈਂ ਉਹੀ ਕਹੂੰਗੀ ਕਿ ਜਿਵੇਂ ਲੋਹਾ ਲੋਹੇ ਨੂੰ ਕੱਟਦਾ ਹੈ, ਉਸੇ ਤਰ੍ਹਾਂ ਸਿਰਫ ਰਿਸ਼ਤਾ ਹੀ ਰਿਸ਼ਤੇ ਨੂੰ ਬਚਾਉਂਦਾ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ? ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਇਦਾਂ ਦੀ ਮੋਟੀਵੇਸ਼ਨਲ ਵੀਡੀਓ ਦੇ ਵਿੱਚ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।